ਪ੍ਰਧਾਨ ਮੰਤਰੀ Narinder Modi ਪੰਜਾਬ ਦੇ ਵਿੱਤ ਮੰਤਰੀ Manpreet Badal ਨੂੰ ਇੱਕ ਵੱਡਾ ਝਟਕਾ ਦੇਣ ਵਾਲੇ ਨੇ। ਕੇਂਦਰ ਸਰਕਾਰ ਨੇ ਮਾਰਚ ਤੱਕ ਐਥਨੋਲ ਦੀ ਜਗ੍ਹਾ ਮੈਥਨੋਲ ਯੁਕਤ ਪੈਟਰੋਲ ਲਿਆਉਣ ਦੀ ਤਿਆਰੀ ਕਰ ਲਈ ਹੈ। ਇਸ ਦੇ ਨਾਲ ਪੈਟਰੋਲ ਦੀਆਂ ਕੀਮਤਾਂ 8 ਰੁਪਏ ਪ੍ਰਤੀ ਲੀਟਰ ਤੱਕ ਘਟ ਜਾਣਗੀਆਂ। ਪੈਟਰੋਲ ਦੀਆਂ ਕੀਮਤਾਂ ਘਟਣ ਕਾਰਨ ਜਿੱਥੇ ਲੋਕਾਂ ਨੂੰ ਸੁੱਖ ਦਾ ਸਾਹ ਮਿਲੇਗਾ, ਉੱਥੇ ਹੀ ਪੈਟਰੋਲ ਤੋਂ ਮਿਲਣ ਵਾਲੇ ਟੈਕਸ ਤੋਂ ਕਮੀ ਆਉਣ ਕਾਰਨ ਸੂਬਾ ਸਰਕਾਰ ਦੇ ਖਜ਼ਾਨੇ ਤੇ ਇਸ ਦਾ ਅਸਰ ਪਵੇਗਾ, ਜਿਸ ਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਹੋਵੇਗਾ, ਕਿਉਂਕਿ ਦੇਸ਼ ਭਰ ਵਿੱਚ ਪੈਟਰੋਲ ਤੋਂ ਸਭ ਤੋਂ ਜ਼ਿਆਦਾ ਟੈਕਸ ਵਸੂਲਣ ਵਿੱਚ ਪੰਜਾਬ ਕਾਫੀ ਅੱਗੇ ਹੈ। ਪੈਟਰੋਲ ਤੇ ਜ਼ਿਆਦਾ ਟੈਕਸ ਵਸੂਲਣ ਵਾਲੇ ਸੂਬੇ: ਮਹਾਰਾਸ਼ਟਰ 38.11% ਪੈਟਰੋਲ ਤੋਂ ਟੈਕਸ ਵਸੂਲਦਾ ਹੈ। ਮੱਧ ਪ੍ਰਦੇਸ਼ 35.78 ਪੈਟਰੋਲ ਤੇ ਟੈਕਸ ਵਸੂਲਦਾ ਹੈ। ਆਂਧਰ ਪ੍ਰਦੇਸ਼ 35.77, ਜਦਕਿ ਪੰਜਾਬ 35.12% ਟੈਕਸ ਪੈਟਰੋਲ ਤੇ ਵਸੂਲਦਾ ਹੈ। ਜੇਕਰ ਪੈਟਰੋਲ ਦੀਆਂ ਕੀਮਤਾਂ ਹੀ ਘਟ ਜਾਣਗੀਆਂ ਤਾਂ ਉਸ ਤੇ ਲੱਗਣ ਵਾਲੇ ਟੈਕਸ ਵਿੱਚ ਕਮੀ ਆਏਗੀ। ਪੰਜਾਬ ਤੇ ਕਿਵੇਂ ਪਏਗਾ ਅਸਰ? ਪੰਜਾਬ ਇਸ ਸਮੇਂ ਪੈਟਰੋਲ ਤੋਂ 35.12% ਟੈਕਸ ਵਸੂਲ ਕਰ ਰਿਹਾ ਹੈ। 2 ਮਹੀਨੇ ਤੱਕ ਦੇਸ਼ ਵਿੱਚ ਪੈਟਰੋਲ ਦੀਆਂ ਵਧ ਰਹੀਆਂ ਕੀਮਤਾਂ ਦੇ ਕਾਰਨ ਪੰਜਾਬ ਨੂੰ ਵੱਧ ਟੈਕਸ ਮਿਲ ਰਿਹਾ ਸੀ ਅਤੇ ਸਰਕਾਰ ਦਾ ਖਜ਼ਾਨਾ ਵੀ ਭਰ ਰਿਹਾ ਸੀ। ਪੈਟਰੋਲ ਤੋਂ ਜ਼ਿਆਦਾ ਟੈਕਸ ਵਸੂਲਣ ਲਈ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਵੈਟ ਘਟਾਉਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਪੈਟਰੋਲ ਦੀਆਂ ਕੀਮਤਾਂ 2 ਮਹੀਨੇ ਵਿੱਚ 16 ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਘਟ ਗਈਆਂ ਨੇ। ਇਸ ਨਾਲ ਸੂਬਾ ਸਰਕਾਰ ਨੂੰ ਲਗਭਗ 5 ਰੁਪਏ ਪ੍ਰਤੀ ਲੀਟਰ ਦੀ ਆਮਦਨ ਦਾ ਝਟਕਾ ਲੱਗਿਆ। ਕੱਚੇ ਤੇਲ ਅਤੇ ਡਾਲਰ ਦੀ ਕਮਜ਼ੋਰੀ ਦਾ ਰੁਖ ਰਹਿਣ ਕਾਰਨ ਇਹ ਨੁਕਸਾਨ ਹੋਰ ਵੱਧ ਸਕਦਾ ਹੈ। ਅਜਿਹੇ ਵਿੱਚ ਮੈਥਨੋਲ ਯੁਕਤ ਪੈਟਰੋਲ ਆ ਜਾਣ ਨਾਲ ਪੈਟਰੋਲ ਦੀਆਂ ਕੀਮਤਾਂ 8 ਰੁਪਏ ਵੀ ਜੇਕਰ ਡਿੱਗ ਜਾਂਦੀਆਂ ਨੇ ਤਾਂ ਪੰਜਾਬ ਸਰਕਾਰ ਨੂੰ 2.5 ਰੁਪਏ ਪ੍ਰਤੀ ਲੀਟਰ ਦਾ ਨੁਕਸਾਨ ਹੋਵੇਗਾ। ਸਰਕਾਰ ਵੱਲੋਂ ਮਾਰਚ ਤੱਕ 15% ਮੈਥਨੋਲ ਪੈਟਰੋਲ ਵੇਚਣ ਦੀ ਯੋਜਨਾ ਬਣਾਈ ਗਈ ਹੈ। ਇਸ ਲਈ ਸਾਰੇ ਪੈਟਰੋਲ ਪੰਪਾਂ ਨੂੰ ਅਪਗ੍ਰੇਡ ਕਰਨਾ ਪਵੇਗਾ। ਨੀਤੀ ਆਯੋਗ ਦੇ ਮੁਤਾਬਕ ਪੰਪਾਂ ਵਿੱਚ ਬਦਲਾਅ ਦੀ ਪ੍ਰਕਿਰਿਆ ਜਲਦ ਸ਼ੁਰੂ ਹੋਵੇਗੀ। ਇਸ ਦੇ ਲਈ ਪੰਪਾਂ ਤੇ ਇੱਕ ਵਾਧੂ ਰਿਫਿਲਿੰਗ ਮਸ਼ੀਨ ਵੀ ਲਗਾਈ ਜਾਵੇਗੀ। ਮਾਰਚ ਤੱਕ ਇਸ ਯੋਜਨਾ ਨੂੰ ਲਾਗੂ ਕਰਨ ਲਈ 45 ਦਿਨਾਂ ਵਿੱਚ 50,000 ਪੰਪਾਂ ਤੇ ਜ਼ਰੂਰੀ ਬਦਲਾਅ ਕਰਨੇ ਪੈਣਗੇ। ਫਿਲਹਾਲ ਪੈਟਰੋਲ ਵਿੱਚ ਐਥਨੋਲ ਮਿਲਾਇਆ ਜਾ ਰਿਹਾ ਹੈ, ਜਿਸ ਦੀ ਕੀਮਤ ਮੈਥਨੋਲ ਨਾਲੋਂ ਲਗਭਗ ਦੁੱਗਣੀ ਹੈ, ਪਰ ਮੈਥਨੋਲ ਦੀ ਵਰਤੋਂ ਹੋਣ ਨਾਲ ਬਚਤ ਦਾ ਸਿੱਧਾ ਲਾਭ ਆਮ ਆਦਮੀ ਨੂੰ ਪਹੁੰਚਣ ਦੀ ਯੋਜਨਾ ਬਣਾਈ ਜਾ ਰਹੀ ਹੈ। ਇਸ ਨਾਲ ਜਿੱਥੇ ਆਮ ਆਦਮੀ ਦੀ ਜੇਬ ਤੇ ਬੋਝ ਘਟੇਗਾ, ਉੱਥੇ ਹੀ ਸਿੱਧਾ ਪ੍ਰਦੂਸ਼ਣ ਵੀ ਘੱਟ ਹੋਵੇਗਾ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।